ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਵੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਚੈਨਲ ਅਮਨ ਵਿੱਕੀ ਬਲੌਗਸ ਦੇ ਉੱਤੇ। ਤੇ 8:30 ਦਾ ਟਾਈਮ ਹੋਣ ਵਾਲਾ, ਸਵੇਰ ਦਾ ਟਾਈਮ ਆ, ਧੁੱਪ ਬਹੁਤ ਵਧੀਆ ਨਿਕਲੀ ਆ। ਆਪਾਂ ਦੇਖਦੇ ਹਾਂ ਅੰਦਰ ਅਮਨ ਕੀ ਕਰਨ ਲੱਗ ਰਹੇ ਨੇ। ਤੇ ਵੈਸੇ ਹੁਣ ਸੁੱਕੀ ਠੰਡ ਬਹੁਤ ਪੈ ਰਹੀ ਆ ਨਾ, ਕਿਉਂ ਹੁਣ ਠੰਡ ਦੇ ਦਿਨ ਨੇ, ਠੰਡ ਪੈਣੀ ਹੋਈ ਆ। ਬਾਹਰੇ ਕੋਈ ਜਾ ਰਿਹਾ, ਰੌਕਸੀ ਦੇਖਣ ਲੱਗ ਰਹੀ ਆ ਵੀ ਕੌਣ ਜਾਂਦਾ। ਜਿਵੇਂ ਸਾਡਾ ਤੁਸੀਂ Aman boutique ਵਾਲਾ ਚੈਨਲ ਕਢਾਈ ਵਾਲਾ ਨਾ ਵਧੀਆ ਪਿਆਰ ਕਰਦੇ ਹੋ, ਉਹਨੂੰ ਰਿਸਪੌਂਸ ਦਿੰਦੇ ਹੋ, ਸਾਡੇ ਇਸ ਨਵੇਂ ਚੈਨਲ ਨੂੰ ਵੀ ਤੁਸੀਂ ਵਧੀਆ ਰਿਸਪੌਂਸ ਦਿਓ, ਵੱਧ ਤੋਂ ਵੱਧ ਦੇਖਿਓ, ਵਿਊ ਕਰਿਓ। ਵੈਸੇ ਅੱਜ ਪਹਿਲਾ ਵਲੋਗ ਆ, ਕੋਈ ਐਡਾ ਆਪਾਂ ਵੱਡਾ ਨਹੀਂ ਪਾਉਂਦੇ, ਛੋਟੇ ਹੀ ਪਾਵਾਂਗੇ, ਥੋੜ੍ਹੀ ਜਿਹੀ ਇੰਟਰੋ ਹੀ ਆ ਇਹ। ਅੱਗੇ ਤੋਂ ਆਪਾਂ ਇਹਦੇ ਉੱਤੇ ਵਧੀਆ ਤੋਂ ਵਧੀਆ ਵਲੋਗ ਪਾਇਆ ਕਰਾਂਗੇ। ਬਾਹਰੇ ਸਬਜ਼ੀ ਵਾਲਾ ਭਾਈ ਫਿਰਦਾ। ਰੌਕਸੀ ਸਬਜ਼ੀ ਲੈਣੀ ਹੈ ਕੋਈ? ਸਬਜ਼ੀ ਲੈਣੀ ਹੈ ਕੋਈ? ਹੈਂ? ਗੋਭੀ ਦੀ ਸ਼ੌਕੀਨ ਹੈ ਇਹ, ਜਦੋਂ ਗੋਭੀ ਕੱਟਦੇ ਹੁੰਦੇ ਨੇ ਫੁੱਲ ਖਾਂਦੀ ਆ ਇਹ। ਫੁੱਲ ਮਤਲਬ ਫੁੱਲ ਜਿਵੇਂ ਆਪਾਂ ਕਹਿੰਦੇ ਨੇ ਜ਼ਿਆਦਾ, ਤੇ ਵੈਸੇ ਗੋਭੀ ਦੇ ਫੁੱਲ ਵੀ ਹੁੰਦੇ ਨੇ ਹਨਾ। ਅੰਦਰ ਨਹੀਂ ਜਾਣਾ। ਹਾਂ ਦੇਖੋ, ਇਹਦਾ ਬਿਸਤਰਾ ਆ ਗਿਆ, ਆਪਦੇ ਬਿਸਤਰੇ ਨੂੰ ਇਹ ਮਸਤੀ ਜਾਣ ਪੂਰੀ। ਰੌਕਸੀ ਤੇਰਾ ਕੰਬਲ ਆ ਇਹ, ਉੱਤੇ ਲੈ ਲਾ। ਤੇ ਅੰਦਰ ਬਾਣੀ ਲਾ ਰੱਖੀ ਆ ਉਹਨੇ LED ਤੇ। ਸਫਾਈ ਕਰ ਰਹੀ ਆ ਅਮਨ। ਚਲੋ ਦੇਖਦੇ ਹਾਂ ਆਪਾਂ, ਅਮਨ ਸਫਾਈ ਕਰਨ ਲੱਗ ਰਹੇ ਨੇ। ਇਹ ਆ ਗਈ ਆਪਣੀ ਰਸੋਈ, ਇਹ ਆਪਣੀ ਲੌਬੀ ਆ, ਤੇ ਉੱਤੇ ਚੁਬਾਰਾ ਆ ਗਿਆ, ਉਹ ਡਰਾਇੰਗ ਰੂਮ ਆ ਗਿਆ। ਤੇ ਵੈਸੇ ਅੱਜ ਛੋਟਾ ਵਲੋਗ ਹੈ ਆਪਣਾ ਇਹ ਇੰਟਰੋਡਕਸ਼ਨ ਦਾ। ਆ ਫੋਟੋਆਂ ਲੱਗੀਆਂ ਹੋਈਆਂ ਨੇ, ਆ ਸਾਡੇ ਬੇਟੇ ਅਰਮਾਨ ਦੀ ਆ, ਸਕੂਲ 'ਚ ਇਨਾਮ ਲੈਂਦੇ ਹੋਏ। ਆ ਮੈਰੀ ਦੀ ਆ ਗਈ, ਉਹ ਫਿਰ ਅਰਮਾਨ ਦੀ ਆ ਗਈ ਛੋਟੇ ਹੁੰਦੇ ਦੀ, ਤੇ ਉਹ ਸਾਡੀ ਆ ਗਈ। ਤੇ ਤੁਹਾਡੇ ਲਈ ਅਸੀਂ ਵਧੀਆ ਤੋਂ ਵਧੀਆ ਵਲੋਗ ਪਾਇਆ ਕਰਾਂਗੇ, ਆ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ। ਆ ਦੇਖ ਲਓ ਛਿਪਕਲੀ ਚੇਪੀ ਪਈ ਆ, ਇਹ ਆਪ ਹੀ ਚੇਪ ਕੇ ਅਸੀਂ ਆਪ ਹੀ ਡਰ ਜਾਂਦੇ ਆ। ਕਈ ਵਾਰੀ ਸੋਚਿਆ ਹੱਥ ਦੱਬਣ ਲੱਗਿਆ ਐਂ ਹੁੰਦਾ ਵੀ ਛਿਪਕਲੀ ਬੈਠੀ ਆ ਸੱਚੀ ਵਿੱਚ ਹੀ, ਰਬੜ ਦੀ ਆ ਵੈਸੇ ਇਹ।
ਤਾਇਆ ਜੀ ਕੇ ਗਿਆ ਮੈਨੂੰ ਡਰਾਉਣ ਵਾਸਤੇ।
ਤੂੰ ਡਰੀ ਨਹੀਂ ਫਿਰ?
ਉਹਨੂੰ ਐ ਵੀ ਇਹ ਜਦੋਂ ਲਾਈਟ ਲਾਊਗੀ ਉਦੋਂ ਡਰੂਗੀ।
ਹਾਂ
ਐ ਲਾ ਕੇ ਗਿਆ, ਨਾਲੇ ਦੱਸ ਕੇ ਗਿਆ ਉਹਨੂੰ।
ਮੈਂ ਤੇ ਆਹ ਚੇਪ ਕੇ ਜਾਣਾ
ਉਹ ਵੈਸੇ ਜੇ ਡਰਦਾ ਹੁੰਦਾ ਇਹੋ ਜਿਹੀ ਚੀਜ਼ ਤੋਂ ਬੰਦਾ ਅਣਪਟੱਕੀ ਡਰਦਾ ਹੁੰਦਾ ਨਾ।
ਹਾਂ।
ਜਿਵੇਂ ਸੋਪ ਦੀ ਕਈ ਵਾਰ ਬੰਦਾ ਸੁੱਚ ਦੱਬੇ ਹਨਾ, ਉਹ ਉਦੋਂ ਕਿਸੇ ਹੋਰ ਪਾਸੇ ਇਹ ਧਿਆਨ ਹੋਵੇ, ਇੱਕੋ ਦਾ ਦਮ ਨਿਗਾਹ ਪਵੇ, ਉਦੋਂ ਬੰਦਾ ਕਰ ਦਿੰਦਾ ਹੋਏ।
ਪਹਿਲਾਂ ਫਰਿੱਜ ਵਾਲੀ ਸੁੱਚ ਤੇ ਲਾਉਂਦਾ ਸੀ।
ਅੱਛਾ।
ਫਿਰ ਉਹਨੂੰ ਐ ਹੋਇਆ ਫਰਿੱਜ ਵਾਲੀ ਸੁੱਚ ਤਾਂ ਆਪਾਂ ਘੱਟ ਹੀ ਬੰਦ ਕਰਦੇ ਆ।
ਹਾਂ, ਇਹ ਸੁੱਚ ਆਪਾਂ ਜ਼ਿਆਦੇ ਜ਼ਿਆਦੇ ਦੱਬਦੇ ਆ ਨਾ ਲੌਬੀ ਵਾਲੀ।
ਹੁਣ ਲਾਈਟ ਵਾਲੀ ਤੇ ਲਾ ਗਿਆ।
ਰੌਕਸੀ ਗੱਲਾਂ ਸੁਣ ਰਹੀ ਆ, ਅੰਦਰੋਂ ਉਹਨੂੰ ਬਹੁਤ ਉਤਾਵਲੀ ਰਹਿੰਦੀ ਆ। ਅੰਦਰੋਂ ਤਾਂ ਗੇਟ ਖੋਲ ਲੈਂਦੀ ਆ ਇਹ, ਬਾਹਰੋਂ ਨਹੀਂ ਗੇਟ ਖੋਲਦਾ ਇਹ ਤੋਂ। ਰੌਕਸੀ ਗੇਟ ਖੋਲ ਲਾ, ਬਸ ਗੇਟ ਖੜਕਾਈ ਜਾਊ ਪੰਜੇ ਨਾਲ। ਆਜੋ ਰੌਕਸੀ, ਆਜੋ ਭਾਈ, ਓਏ ਆਜੋ, ਆਏ ਹਾਏ ਆਏ ਹਾਏ ਆਏ ਹਾਏ, ਆਜੋ ਆਜੋ ਆਜੋ, ਗੇਟ ਖੜਕਾਇਓ, ਗੇਟ ਖੜਕਾ ਦੇ, ਗੇਟ ਖੜਕਾ ਕੇ ਦਿਖਾ ਦੇ ਸਾਰਿਆਂ ਨੂੰ।
ਰੋਟੀ ਕਹਿ ਦੋ ਪਾਉਣੀ ਆ।
ਆਜੋ ਰੋਟੀ ਖਾਈਏ, ਚਲੋ ਭਾਈ ਰੋਟੀ ਖਾਣੇ ਇਸ ਤਾਂ, ਰੋਟੀ ਖਾਣੇ ਇਸ ਤਾਂ, ਜਾਂਦੇ ਆ ਜਾਂਦੇ ਇਸ ਤਾਂ। ਐ ਪੱਕੀ ਆ, ਹੁਣ ਨਹੀਂ ਖੜਕਾ ਕੇ ਦਿਖਾਉਂਦੀ। ਚਲੋ ਵੀ ਇੱਧਰ ਰੋਟੀ ਖਾਣੇ ਇਸ ਤਾਂ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਜਾਂਦੇ ਜੀ, ਅਸੀਂ ਜਾਂਦੇ ਆ। ਚਲੋ ਭਾਈ ਚੱਲੀਏ ਸਾਰੇ ਜਾਣੇ, ਆਜੋ ਰੌਕਸੀ, ਆਇਆ ਪੁੱਤ, ਆਏ ਖੜਕਾਤਾ, ਐਂ ਖੜਕਾਉਂਦੀ ਹੁੰਦੀ ਆ ਇਹ ਗੇਟ।
ਤੈਨੂੰ ਤਾਂ ਕੁਛ ਹੁੰਦਾ ਨਹੀਂ ਤੇਰੀ।
ਰੌਕਸੀ ਹੈਲੋ ਕਹਦੇ ਸਾਰਿਆਂ ਨੂੰ। ਰੌਕਸੀ ਬਾਹਰੋਂ ਪ੍ਰੈਕਟਿਸ ਕਰ ਤੂੰ ਗੇਟ ਖੋਲਣ ਦੀ, ਹੁਣ ਉਹ ਚੱਕ ਕੇ ਲਿਆਊ ਆਪਦਾ ਕੰਬਲ। ਉਹ ਦੇਖੋ, ਇਹ ਮੈਂ ਤੁਹਾਨੂੰ ਦਿਖਾਉਣਾ, ਉਹ ਦੇ ਰਹੀ ਆ, ਉਹ ਗੇੜੇ ਦੇ ਰਹੀ ਹੈ ਕੰਬਲ ਨੂੰ ਆਪਦੇ ਨੂੰ। ਉਹ ਦੇਖੋ ਸਾਫ ਸਫਾਈ ਆ ਚੱਲ ਰਹੀ ਆ। ਰੋਟੀ ਬਣ ਗਈ ਹੁਣ,
ਹਾਂ।
ਪਾ ਲਓ ਫਿਰ ਖਾਈਏ।
ਚੱਲ।
ਰੌਕਸੀ ਤੂੰ ਰੋਟੀ ਖਾਵੇਂਗਾ? ਹੈਂ ਓਏ ਰੋਟੀ ਖਾਵੇਂਗਾ? ਹੈਂ ਰੋਟੀ? ਤੇ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ, ਕਿਉਂ ਅਸੀਂ ਇਹ ਕੱਲ੍ਹ ਹੀ ਚੈਨਲ ਬਣਾਇਆ, ਮੈਂ ਤੇ ਅਮਨ ਨੇ ਸੋਚਿਆ ਨਾ ਵੀ ਬਲੌਗ ਵਾਲਾ ਚੈਨਲ ਵੀ ਇੱਕ ਹੋਣਾ ਚਾਹੀਦਾ, ਕਿਉਂਕਿ ਕਈ ਵਾਰ ਆਪਾਂ ਨਾ ਬਾਹਰ ਅੰਦਰ ਜਾਂਦੇ ਹਾਂ, ਉਦੋਂ ਬਹੁਤ ਜੀ ਕਰਦਾ ਹੁੰਦਾ ਵੀ ਯਾਰ ਆਪਾਂ ਬਲੌਗ ਬਣਾ ਕੇ ਪਾਈਏ, ਪਰ ਅਕਸਰ ਉਹ ਆਪਣਾ ਜਿਹੜਾ ਚੈਨਲ ਆ ਨਾ ਉਹ ਹੈਗਾ ਆਪਣਾ ਬੁਟੀਕ ਵਾਲਾ, ਉਹਦੇ 'ਤੇ ਆਪਾਂ ਕਢਾਈ ਵਾਲੀਆਂ ਵੀਡੀਓ ਪਾਉਂਦੇ ਹਾਂ। ਅਤੇ ਹੁਣ ਆਪਣੇ ਕਲਾਸਾਂ ਵੀ ਸ਼ੁਰੂ ਕਰੀਆਂ ਹੋਈਆਂ ਨੇ ਕਢਾਈ ਦੀਆਂ, ਭੈਣ ਭਰਾਵਾਂ ਨੂੰ ਸਿਖਾਉਣ ਵਾਲੀਆਂ, ਵੀ ਕਈ ਭੈਣਾਂ ਸਿੱਖਣਾ ਚਾਹੁਣ ਨਾ, ਤੁਸੀਂ ਸਾਡੇ ਉਹ ਚੈਨਲ 'ਤੇ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਰ ਮੈਂ ਰਿਕੁਐਸਟ ਕਰੂੰਗਾ ਤੁਸੀਂ ਇਹ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਅਤੇ ਤੁਹਾਡੇ ਲਈ ਅਸੀਂ ਵਧੀਆ ਤੋਂ ਵਧੀਆ ਵਲੋਗ ਲੈ ਕੇ ਆਵਾਂਗੇ। ਅਤੇ ਇਹਦੇ ਵਿੱਚ ਸਾਰਾ ਦਿਖਾਇਆ ਕਰਾਂਗੇ ਤੁਹਾਨੂੰ ਹੈ ਨਾ, ਵੀ ਜਿਵੇਂ ਆਪਾਂ ਹੁਣ ਜਿਹੜੀ ਕਢਾਈ ਵਾਲੀ ਵੀਡੀਓ ਪਾਉਣੇ ਉਦੋਂ ਪਹਿਲਾਂ ਆਪਾਂ ਕਿਵੇਂ ਕਿਵੇਂ ਸ਼ੁਰੂ ਕਰਦੇ ਹਾਂ, ਸਟਾਰਟਿੰਗ ਕਰਦੇ ਹਾਂ, ਸਾਰਾ ਕੁਝ ਜਿੰਨਾ ਵੀ ਹੋਇਆ ਕਰੂ ਉਹਨਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਇਆ ਕਰਾਂਗੇ ਵਲੌਗਾਂ ਦੇ ਵਿੱਚ। ਤੇ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡਾ ਅੱਜ ਪਹਿਲਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।